ਰੌਣਕ ਡੇਅਰੀ ਫਾਰਮ ਤੇ ਬਾਈ ਜੀ ਸਾਰੇ ਭਰਾਵਾਂ ਦਾ ਸਵਾਗਤ ਆ। ਅੱਜ ਦੀ ਵੀਡੀਓ ਪਿੰਡ ਜੋਧਪੁਰ ਪਾਖਰ, ਜ਼ਿਲ੍ਹਾ ਬਠਿੰਡਾ ਤੇ ਤਹਿਸੀਲ ਬਾਈ ਮੌੜ ਮੰਡੀ, ਬਾਈ ਹੈਪੀ ਦੇ ਘਰੋਂ। ਇਦੋਂ ਪਹਿਲਾਂ ਵੀ ਆਪਾਂ ਬਹੁਤ ਵੀਡੀਓ ਪਾਤੀਆਂ। ਅੱਜ ਬਾਈ ਇੱਕ ਤਾਂ ਬੂਰੀ ਲੈ ਕੇ ਆਇਆ ਬਾਈ, ਤੋਕੜ ਗੱਭਣ ਆ ਤੇ ਪਿੱਛੇ ਇਹਦੇ ਆ ਗਈ ਕੱਟੀ ਤੇ ਇੱਕ ਭਲੂਣ ਵੱਛੀ ਆ। ਦੋਵਾਂ ਦੀ ਡਿਟੇਲ ਬਾਈ ਤੋਂ ਲਵਾਂਗੇ। 9 ਮਾਰਚ 2025 ਦੀ ਵੀਡੀਓ ਆ ਦੋਸਤੋ। ਜਿਹੜੇ ਵੀ ਭਰਾ ਨੇ ਕੋਈ ਵੀ ਦੋਨਾਂ ਚੋਂ ਨਗ ਖਰੀਦਣਾ, ਕੋਲੇ ਆ ਜਾਓ, ਤਸੱਲੀ ਕਰ ਲਿਓ। ਤੇ ਬਾਕੀ ਆਪਾਂ ਬਾਈ ਤੋਂ ਸਾਰੀ ਡਿਟੇਲ ਲੈਣੇ ਆ, ਕੀ ਇਹਨਾਂ ਦੀ ਗੱਲਬਾਤ ਆ। ਪਹਿਲਾਂ ਬੂਰੀ ਤੋਂ ਕਰਕੇ ਕਿ ਬਾਈ ਇੱਧਰ ਗਾਂ ਤੋਂ?
ਗਾਂ ਤੋਂ ਕਰ ਲਾਂਗੇ ਬਈ।
ਚੱਲ, ਭਲੂਣ ਆ ਜਮਾ।
ਹਾਂ, ਪਹਿਲਾ ਸੂਆ ਬਈ ਇਹ।
ਪਹਿਲਾਂ ਤਾਂ ਨੰਬਰ ਹੀ ਬੋਲ ਦੇ।
ਨੰਬਰ ਮੇਰਾ 62394 ਬਈ।
ਹਾਂ।
74995।
ਠੀਕ ਆ। ਹੁਣ ਕੀ ਡਿਟੇਲ ਆ ਬਈ ਹੈਪੀ ਇਹਦੀ?
ਇਹ ਬਈ ਮੂੰਹੋਂ ਖੀਰੀ ਆ ਵੱਛੀ, ਹਜੇ ਦੋਂਦੇ ਦੰਦ ਕੱਢਦੀ ਹੈਗੀ।
ਮਾੜੇ ਮਾੜੇ।
ਮਾੜੇ ਮਾੜੇ ਕੱਢਿਆ ਹਜੇ, ਹਾਂ, ਤੇ ਪਰਸੋਂ ਸੂਈ ਆ ਬਈ ਇਹ।
ਅੱਛਾ।
ਹਾਂ।
ਥਣ ਲੇਵਾ ਚੈੱਕ ਕਰਾ ਦਈਏ।
ਹਾਂ ਹਾਂ ਬਈ, ਥੋੜੀ ਨਾ ਇੱਧਰ ਭਾਲਾ ਬਈ, ਭਾਲਾ।
ਆ ਇਧਰਲੇ ਪਾਸੇ ਕਿਵੇਂ ਭਾਲਾ? ਭਾਲਾ।
ਇਹ ਜਦੋਂ ਬਹਿ ਜੇ ਇੱਧਰ ਵੀ ਹੋ ਜਾਂਦੀ ਆ, ਥੋੜੀ ਜਿਹੀ ਭਾਲਾ ਬਈ।
ਠੀਕ ਆ, ਠੀਕ ਆ, ਠੀਕ।
ਹਾਂ, ਧਾਰਾਂ ਧੂਰਾਂ ਦੀ ਸੀਲ ਠੰਡੀ ਬਥੇਰੀ ਆ ਬਈ।
ਹਾਂ, ਪਸ਼ੂ ਤੂੰ ਠੰਡੇ ਸੀਲ ਹੀ ਲਿਆਉਣਾ, ਪਤਾ ਨਹੀਂ ਕਿੱਥੋਂ ਲੱਭ ਲੱਭ ਕੇ ਲਿਆਉਣਾ।
ਹਾਂ। ਨਹੀਂ, ਗਾਂ ਬਈ ਆਪਣੀ ਜਮਾ ਬਰਫ਼ ਵਰਗੀ ਠੰਡੀ ਆ ਇਹ ਬਈ ਊਂ ਵੀ ਗਰਮੀਆਂ ਚ ਵਧੀਆ ਚੱਲਣ ਵਾਲੀ ਗਾਂ ਆ ਗਈ, ਜਰਸੀ ਚ ਪੈਂਦੀ ਆ ਬਈ ਇਹ।
ਹਾਂ, ਤੋਰ ਕੇ ਇਹਨੂੰ ਮਾੜੀ। ਹਾਂ, ਵੀ ਬਾਹਲਾ ਪਿਓਰ ਵੀ ਪਸ਼ੂ ਗਰਮੀਆਂ ਚ ਤੰਗ ਹੋਣ ਲੱਗ ਗਿਆ।
ਹਾਂ, ਇਹ ਜਰਸੀ ਦਾ ਪੱਖ ਲੈਂਦੀ ਆ 70-80 ਪੈਸੇ ਬਈ। ਹਾਂ, ਬੱਚਾ ਇਹਦੇ ਮਗਰ ਆ ਬੱਚਾ ਆ ਗਿਆ ਬਈ।
ਹਾਂ, ਤੇ ਬੱਚਾ ਇਹਦੇ ਪਿੱਛੇ ਬੱਚਾ ਆ ਗਿਆ ਆ ਬਾਈ, ਬੱਚਾ ਆ ਗਿਆ ਇਹਦੇ ਹੇਠਾਂ।
ਬੌਲਾ ਵੀ ਇਹਦੇ ਥੱਲੇ ਚੰਗਾ ਬਈ ਹੁਣ ਗਾਂ ਥੱਲੇ।
ਕਿੰਨਾ ਬਾਈ?
ਇਹਦੇ ਥੱਲੇ ਹੁਣ ਬੌਲਾ ਬਈ, ਚਾਹੇ ਅਗਲਾ ਮੰਨ ਲਾ, ਅਗਲਾ ਕਹਿੰਦਾ ਪਹਿਲਣ ਆ ਬਈ, ਇਹ 10 ਕਿਲੋ ਕੱਢਦੀ ਹੂ ਦੋਨੇ ਟਾਈਮਾਂ ਦੇ ਥੱਲੇ 8-9 ਕਿਲੋ ਡੰਗ ਦਾ ਬੌਲਾ ਹੋਊ ਬਈ।
ਅੱਛਾ ਯਾਰ,
ਹਾਂ ਵੀ 18 17 18 ਕਿਲੋ ਬੌਲਾ ਹੁਣ ਹੈਗਾ,
ਵੀ 16 ਦਾ ਜਮਾ ਦੋਨੇ ਟਾਈਮਾਂ ਦਾ ਖੁੱਲ੍ਹਾ ਹੀ ਦੀ ਯਾਰ,
ਚਾਹੇ ਕਿੰਨਾ ਹੀ ਮਰਜੀ 10 ਡੰਗ ਚੋਲੇ ਕੋਈ ਬਈ, ਜਮਾ ਇੱਕ ਇੱਕ ਧਾਰ ਧਾਰ ਵੀ ਅੱਜ ਵੀ ਬਈ ਸਵੇਰੇ ਇਹ ਮੇਰੀ 6 ਵਜੇ ਦੀ ਖਾਲੀ ਕਰੀ ਹੋਈ ਆ।
ਜਮਾ ਖਾਲੀ ਕਰ ਦੇਣਾ ਹੈ। ਅੱਛਾ ਅੱਛਾ, ਤੋਰ ਲਾ ਫਿਰ ਬਾਈ ਇਹਨੂੰ।
ਹਾਂ ਜਮਾ ਖਾਣ ਪੀਣ ਨੂੰ ਕੁਛ ਹੀ ਸਿੱਟਦੇ ਬਈ, ਵਧੀਆ ਖਾਂਦੀ ਪੀਂਦੀ ਆ।
ਠੀਕ ਆ, ਠੀਕ। ਤਾਂ ਸੱਜਣੋ ਆਪਾਂ ਤੋਰ ਕੇ ਤੁਹਾਨੂੰ ਦਿਖਾ ਦਿੰਨੇ ਆ। ਭਲੂਣ ਬੈੜ ਆ ਬਾਈ, ਕਹਿੰਦਾ ਦੋ ਦੰਦ ਆ ਜਿਹੜੇ ਹਜੇ ਖੀਰੇ ਹੀ ਆ, ਵੀ ਥੋੜੇ ਥੋੜੇ ਚੱਕੇ ਆ, ਸਿੱਟੇ ਆ ਉਹ। ਬਾਕੀ ਤੋਰ ਕੇ ਤੁਹਾਨੂੰ ਆਪਾਂ ਲੇਵੇ ਲੂਵੇ ਦੀ ਚੈੱਕ ਕਰਾ ਦਿੰਨੇ ਆ।
ਬਾਕੀ ਬਈ ਅੱਚ ਵੀ ਵਾਲੀ ਜਮੀ ਨਹੀਂ ਇਹ ਵਿਚਾਰੀ।
ਆਹ ਦੇਖੋ ਕਰਮ ਵਾਲੀ ਦਾ ਲੇਵਾ ਬਈ, ਕੱਲਾ ਕੱਲਾ ਥਣ ਜਮਾ ਐ ਨਿਖੜਵਾ, ਤੇ ਸੱਜੇ ਪਾਸੇ ਥੋੜੀਆਂ ਥੋੜੀਆਂ ਭਲਾ ਹੈਪੀ ਹਨਾ।
ਭਲਾ ਤਾਂ ਬਈ ਫਿਰ ਹਨਾ ਇਹ ਹਜੇ ਹੋਰ ਵੀ ਕਿਦੋਂ ਹੁਣ ਗੁੜ ਗੱਲ ਆ ਸਹੀ ਹੱਥ ਨੇ ਥੋੜਾ ਗੁੜ ਗੜ ਜਾ ਸਿੱਟਤਾ, ਉਹਦਾ ਕਰਕੇ ਹੋ ਜਾਂਦੀ।
ਅੱਛਾ, ਮਾੜੀ ਘੁਮਾ ਲਾ ਇਧਰ ਨੂੰ, ਘੁਮਾ ਜੇ ਲੈ ਮਾੜੀ ਜੀ। ਆਹ ਲਓ ਬਾਈ,
ਬਈ ਮੂੰਹ ਇਹਦਾ ਇੰਨਾ ਦੇਖਣ ਯੋਗ ਆ ਗਾਂ ਦਾ, ਮੂੰਹ ਦੀ ਬਾਹਲੀ ਸੁਨੱਖੀ ਬਹਿਣਾ ਬਈ, ਦੇਖਿਓ ਜਮਾਂ ਚਾਹੇ ਕੌਲੀ 'ਚ ਪਾਣੀ ਪਿਆ ਦੇ ਬਈ ਇਹਨੂੰ, ਐਡਾ ਕੀ ਆ ਮੂੰਹ ਇਹਦਾ ਜਮਾਂ।
ਲੈ ਲੈ। ਲੇਵੇ ਲੂਵੇ ਵੀ ਬਹੁਤ ਸੋਹਣੀ ਆ ਯਾਰ।
ਬਾਕੀ ਆਏ ਬਈ ਐ ਨਹੀਂ ਹੈਗੀ ਵੀ ਇਹ ਚਾਹੇ ਐ ਮਾਰੀ ਜਾ ਤੂੰ ਧਾਰਾਂ ਜਮਾਂ ਇਹ
ਜਮਾ ਯਾਰ ਕਿੱਲੇ ਤੋਂ ਖੜੀ ਨੂੰ ਵੀ ਤੋਰ ਹਨਾ।
ਲੈ ਬਈ। ਹਾਂ ਜਮਾਂ ਜਿਵੇਂ ਮਰਜ਼ੀ ਮਾਰੀ ਜਾ ਬਈ, ਲੈ ਐ ਨਹੀਂ ਹੈਗੀ ਗੱਲ,
ਠੀਕ ਹੈ, ਬੰਨ ਲਾ ਫਿਰ ਹੈਪੀ ਇਹਨੂੰ, ਕਰਦੇ ਮੁੱਲ ਬੜੀ ਦੀ ਗੱਲਬਾਤ ਹਨਾ।
ਠੰਡੀ ਸੀਲ ਆ ਜਮਾਂ ਬਈ।
ਤੇ ਬਾਈ ਜੇ ਕਿਸੇ ਭਰਾ ਨੇ ਵਿਕਾਊ ਪਸ਼ੂ ਦੀ ਐਡ ਕਰਾਉਣੀ ਆ ਤਾਂ ਮੇਰਾ ਹੇਠਾਂ ਨੰਬਰ ਚੱਲੀ ਜਾਂਦਾ 7529000631।
ਦੁੱਧ ਵੀ ਬਈ ਜੇ ਬਈ ਕੋਈ ਚੰਗੀ ਸੇਵਾ ਕਰੂ ਦੁੱਧ ਬਹਿਣ ਇਹ 24-25 ਕਿਲੋ ਹੀ ਪਿਆ ਜੂਗੀ।
ਹਾਂ,
ਬਾਕੀ ਗਾਹਾਂ ਅਗਲੇ ਦੀ ਕੱਢੂਗੀ ਬਈ, ਲੇਵਾ ਤਾਂ ਹਜੇ ਜਦੋਂ ਭਲਾਂ ਚੋਂ ਨਿਕਲ ਗਈ ਹੋਰ ਇਹਨੇ ਤਾਂ ਜਮਾਂ ਬੰਬ ਬਣਾ ਦੂ ਲੇਵੇ ਵਾਲੇ ਦਾ।
ਅੱਛਾ, 20 ਤੋਂ ਬਾਹਰ ਖੁੱਲਾ ਕੱਢ ਜੂ।
ਬਾਕੀ ਆਪਾਂ ਟਾਈਮ ਵੀ ਬਈ ਵੀਡੀਓ ਚ ਹਜੇ 12 ਵਜੇ ਆ ਗਏ।
ਹਾਂ, 12 ਜਮਾ ਦੁਪਹਿਰ ਦਾ ਟਾਈਮ ਆ, ਤੜਕੇ ਤੂੰ ਕਹਿਣਾ ਖਾਲੀ ਕਰੀਏ ਜਮਾ।
ਜਮਾ ਆਪਾਂ ਬਈ ਟਾਈਮ ਤੋਂ ਟਾਈਮ ਅਗਲਾ ਖਾਲੀ ਕਰੇ ਯਾਰ।
ਤੇ ਹੈਪੀ ਜੇ ਇਹਦਾ ਰੇਟ ਆਪਾਂ ਜਮਾ ਜਾਇਜ਼ ਆ।
ਰੇਟ ਦਾ ਮੁੱਲ 95,000 ਰੁਪਈਆ ਬਈ, ਤੇ 90,000 ਚੋਂ ਦੋ ਛੱਡ ਦਾਂਗੇ, 88,000 ਦੀ ਬੈਠ ਦੇ ਦਾਂਗੇ ਬਈ।
ਅੱਛਾ, ਠੀਕ, 88 ਦੀ।
ਹਾਂ,
ਫਿਰ ਆਇਆ ਬੂਰੀ ਕਣੀ ਆ ਜਾ ਫਿਰ ਹੁਣ।
ਬੈਠ ਤਾਂ ਇੱਡੀ ਠੰਡੀ ਆ ਬਈ, ਲੈ ਕੋਈ ਲੱਤ ਦਾ ਨਹੀਂ ਕੋਈ ਛੱਡਦਾ ਨਹੀਂ ਉਹਨੂੰ ਲੈ।
ਜਿਵੇਂ ਪਹਿਲਾਂ ਨਾ ਹਨਾ ਯਾਰ, ਬਹੁਤ ਠੰਡੀ।
ਹਾਂ ਬਈ,
ਠੀਕ ਹੈ, ਤੇ ਆ ਜਾ ਬਈ।
ਬਸ ਵੀ ਆਈ।
ਆ ਬੂਰੀ ਦੀ ਕੀ ਡਿਟੇਲ ਹੈ ਵੀਰੇ ਹੈਪੀ?
ਇਹ ਬਈ ਦੂਜਾ ਸੂਆ ਝੋਟੀ ਆ, ਤੀਜੇ ਵਾਸਤੇ 3.5 ਮਹੀਨੇ ਦੀ ਗੱਭਣ ਆ।
ਗੱਬਣ ਚੈੱਕ ਆ,
ਗੱਭਣ ਚੈੱਕ ਪਾਸ ਆ ਬਈ, ਅਗਲਾ ਆਪਦੀ ਜਿਹਤੋਂ ਮਰਜ਼ੀ ਕਰਾ ਕੇ ਲੈ ਜੇ।
ਤੇ ਬੱਚਾ ਇਹਦੇ ਆ ਨਾਲ ਹੀ ਦੇਂਗਾ ਕੱਟੀ?
ਬਈ ਮਗਰ ਕੱਟੀ ਇਹਦੇ ਵਧੀਆ ਬੂਰੀ।
ਖੜੀ ਕਰ ਹੀ ਦੇ। ਲੈ ਮਿੱਤਰੋ, ਤੁਸੀਂ ਬਹੁਤ ਬੂਰੀ ਕੱਟੀ ਬਹੁਤ ਭਾਲਦੇ ਹੋ, ਨਾਲੇ ਤਾਂ ਨਈ ਮੱਝ ਦੁੱਧ ਪੀਓਗੇ ਸਾਰਾ ਸੂਆ ਤੇ ਨਾਲ ਤੁਹਾਨੂੰ ਕੱਟੀ ਆ ਜਾਓ ਫਰੀ ਵਾਂਗੂ।
ਹਾਂ, ਵਧੀਆ ਸੱਜਰ ਬਈ, ਦੁੱਧ ਵੀ 13 ਲੀਟਰ ਮੰਨੂ ਦਿੰਦੀ ਆ, 13-14 ਮੰਨੂ।
12-13 ਦੀ ਗਾਰੰਟੀ ਤੇ ਆਈ ਹੈ ਜਮਾ।
ਹਾਂ ਹਾਂ, ਪਿੰਡੋਂ ਹੀ ਲਈ ਆ ਬਈ ਆਪਣੇ, ਪਿੰਡੋਂ ਹੀ ਲਈ ਆ।
ਅੱਛਾ, ਪਿੰਡੋਂ ਹੀ ਲਈ ਆ। ਠੀਕ ਆ, ਇਹਨੂੰ ਵੀ ਤੋਰ ਦੇ ਫਿਰ ਬਾਈ। 3.5 ਮਹੀਨਿਆਂ ਦੀ ਚੈੱਕ ਪਾਸ ਆ।
ਹਾਂ, ਅਗਲਾ ਕਰਾਵੇ ਬਈ ਜਿਹਤੋਂ ਮਰਜ਼ੀ ਹੈ, ਜਿਹਤੋਂ ਅਗਲੇ ਦਾ ਦਿਲ ਖੜਦਾ।
ਆ ਲੇਵਾ ਤੁਹਾਨੂੰ ਚੈੱਕ ਕਰਾ ਦਿੰਦੇ ਭਰਾਵੋ, ਜਿਹੜਾ ਆਪਣਾ ਕੰਮ ਆ ਵੀ ਤੁਹਾਨੂੰ ਪਸ਼ੂ ਸਾਰਾ ਡਿਟੇਲ ਨਾਲ ਸਾਰਾ ਦਿਖਾਉਣਾ।
ਚਵਾਈ ਦੀ ਜਮਾ ਇਹ ਵੀ ਬਈ ਗਾਂ ਵਰਗੀ ਆ ਪੋਲੀ।
ਠੀਕ ਆ ਵੀਰੇ।
ਹਾਂ,
ਤੇ ਬਾਕੀ ਕਿਹੜੇ ਵੀ ਭਰਾ ਨੇ ਪਸ਼ੂ ਕੋਈ ਵੀ ਖਰੀਦਣਾ ਹੁੰਦਾ ਹਨਾ ਬਾਈ, ਮੇਰੇ ਚੈਨਲ ਤੇ ਜਾਂ ਕਿਸੇ ਬਗਾਨੇ ਭਰਾ ਦੇ ਕੋਲੇ ਜਾ ਕੇ ਤਸੱਲੀ ਕਰਨਾ ਆਪਣਾ ਹੱਕ ਹੁੰਦਾ ਬਈ, ਆਪਾਂ ਪੈਸੇ ਖਰਚਣੇ ਹੁੰਦੇ ਆ। ਤੇ ਹੈਪੀ ਇਹ ਕਿੰਨੇ ਮਹੀਨਿਆਂ ਦੀ ਗੱਭਣ ਕਿਹਾ ਸੀ?
3.5 ਦੀ ਆ ਬਈ ਇਹ।
3.5 ਦੀ। ਤੇ ਹੈਪੀ ਜੇ ਇਹਦਾ ਮੁੱਲ ਆਪਾਂ ਜਮਾ ਕੀ ਕਰਦਾ ਜਾਇਜ਼ ਜਾਇਜ਼?
ਮੁੱਲ ਇਹਦਾ 85,000 ਰੁਪਇਆ ਬਈ।
85।
ਹਾਂ, ਬਸ 83,000 ਦੀ ਮੈਂ ਦੇ ਦਾਂਗੇ ਬਈ।
ਛੱਡ ਕਿੰਨੇ ਕੁ ਦੀ ਦੇਂਗਾ? ਨਾਲ ਹੀ ਆਹ ਬੱਚਾ ਹਨਾ,
ਮਗਰ ਕੱਟੀ ਬਹੁਤ ਚੰਗੀ ਆ ਬਈ, ਕੱਟੀ ਦਾ ਸਿੰਗ ਦਿਖਾਇਓ ਬਈ ਮਾੜਾ ਜਿਹਾ ਤੁਸੀਂ।
ਆ ਲੈ
ਇਹ ਕੱਟੀ ਸਿੰਗ ਮੋੜਨ ਇਹੋ ਜਿਹੇ ਲੱਗ ਗਈ ਬਈ, ਜਮਾਂ ਕੁੰਡਾ ਸਿੰਗ ਲੈ ਜਾਊ।
ਅੱਖਾਂ ਦੇਖ ਹਨਾ।
ਦੋਨਾਂ 'ਚ ਇੱਕ 'ਚ ਘੱਟ ਆ ਬਈ, ਇਧਰਲੀ 'ਚ ਘੱਟ ਆ, ਇਧਰਲੀ ਵੱਧ ਆ।
ਠੀਕ ਆ, ਹਾਂ ਇੱਧਰਲੀ ਕਾਲੀ ਆ। ਹਾਂ, ਆ ਗਈ ਬੂਰੀ, ਆ ਦੇਖ ਲਓ ਵੀਰੇ, ਪਿੱਛੇ ਇਹਦੇ ਕੱਟੀ ਆ ਗਈ।
ਹਾਂ ਬਈ,
ਮੱਝ ਦਾ ਮੁੱਲ ਆ ਗਿਆ 85,000 ਤੇ ਇਹ ਚੋਂ ਬਾਈ ਕਹਿੰਦਾ ਛੋਟ ਛੱਪਾ ਕਰਦਾ ਜਿਹੜੇ ਭਰਾ ਨੂੰ ਦੋਨੇ ਨਗਾਂ ਚੋਂ ਚਵਾਈ ਦੀ ਵਧੀਆ।
ਹਾਂ, ਚਵਾਈ ਦੀ ਬਈ ਪੋਲੀ ਆ, ਛਿੱਟਾ ਸ਼ਰਲਾ ਕੁਛ ਨਹੀਂ ਬਈ ਜਮਾ।
ਠੀਕ ਆ, ਠੀਕ ਆ। ਦੋਨੇ ਨਗਾਂ ਚੋਂ ਜਿਹੜਾ ਵੀ ਪਸੰਦ ਆਉਂਦਾ ਬਾਈ ਆ ਜਿਓ, ਕੋਲੇ ਆ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਵੀਡੀਓ ਦੇਖਣ ਲਈ ਸਾਰੇ ਭਰਾਵਾਂ ਧੰਨਵਾਦ ਤੇ ਸਾਰੇ ਬਾਈਆਂ ਨੂੰ ਸਤਿ ਸ੍ਰੀ ਅਕਾਲ।